Ludhiana ਵਿਧਾਨ ਸਭਾ ਹਲਕਾ ਉੱਤਰੀ ਦੇ ਵੱਖ-ਵੱਖ ਵਾਰਡਾਂ ਵਿੱਚ 75ਵਾਂ ਆਜ਼ਾਦੀ ਦਿਵਸ ਸੰਬੰਧੀ ਸਮਾਗਮਾਂ ਨੂੰ ਸੰਬੋਧਨ ਕਰਨ ਪਹੁੰਚੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ chaudhary madanlal bagga ਨੇ ਦੇਸ਼ ਦੀ ਆਜ਼ਾਦੀ ਲਈ ਸ਼ਹੀਦੀਆਂ ਦੇਣ ਵਾਲੇ ਯੋਧਿਆਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ। ਮਹਾਨਗਰ ਦੀ ਸਭ ਤੋਂ ਵੱਡੀ ਦਾਣਾ ਮੰਡੀ ਵਿਖੇ ਸਮਾਗਮ ਵਿੱਚ ਆੜ੍ਹਤੀ ਵਰਗ ਨੇ ਸ਼੍ਰੀ ਬੱਗਾ ਦਾ ਸਵਾਗਤ ਕੀਤਾ ਅਤੇ ਵੱਡੀ ਗਿਣਤੀ ਵਿੱਚ ਵਰਕਰ ਸ਼ਾਮਲ ਹੋਏ। ਗਾਂਧੀ ਨਗਰ ਦੇ ਵਪਾਰੀਆਂ ਵੱਲੋਂ ਸਮਾਗਮ ਕਰਵਾਇਆ ਗਿਆ ਤੇ ਆਜ਼ਾਦੀ ਦਾ ਝੰਡਾ ਸ਼੍ਰੀ ਬੱਗਾ ਨੇ ਲਹਿਰਾਇਆ। ਨਗਰ ਨਿਗਮ ਵਾਰਡ ਨੂੰ 84 ਤੇ 85 ਵਾਸੀਆਂ ਵੱਲੋਂ ਕਰਵਾਏ ਆਜ਼ਾਦੀ ਸਮਾਗਮ ਮੌਕੇ chaudhary madan lal bagga ਦੀ ਸਰਪ੍ਰਸਤੀ ਹੇਠ 501 ਵਰਕਰਾਂ ਦਾ ਜੱਥਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਇਸ ਮੌਕੇ ਇਹ ਵਰਕਰ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ।
ਕਹਿੰਦੇ ਜਿਹੜਾ ਅੱਜ ਇੱਥੇ ਪੁਰਾਣੀ ਸਬਜ਼ੀ ਮੰਡੀ ਫੰਕਸ਼ਨ ਕਰਾ ਰਹੇ ਆ।
ਅੱਜ 15 august ਦਾ ਦਿਹਾੜਾ ਲੁਧਿਆਣੇ 'ਚ ਨਹੀਂ, ਪੰਜਾਬ 'ਚ ਨਹੀਂ, ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਬੜੀਆਂ ਖੁਸ਼ੀਆਂ ਦੇ ਚਾਵਾਂ ਨਾਲ ਮਨਾਇਆ ਜਾ ਰਿਹਾ, ਕਿਉਂਕਿ ਇਸ ਦਿਨ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਉਹ ਮਹਾਨ ਸਪੂਤਾਂ ਨੇ, ਉਹ ਮਹਾਨ ਯੋਧਿਆਂ ਨੇ ਜਿਨ੍ਹਾਂ ਨੇ ਸ਼ਹਾਦਤ ਦੇ ਜਾਮ ਪੀ ਕੇ ਸਾਨੂੰ ਇਹ ਆਜ਼ਾਦੀ ਦਾ ਨਿੱਘ ਮਾਣਨ ਦਾ ਮੌਕਾ ਦਿੱਤਾ। ਅੱਜ ਮੇਰਾ ਤਕਰੀਬਨ ਲੁਧਿਆਣੇ 'ਚ ਇਹ ਛੇਵਾਂ ਫੰਕਸ਼ਨ ਚੱਲ ਰਿਹਾ। ਤਕਰੀਬਨ ਸ਼ਾਮ ਤੱਕ 11 ਫੰਕਸ਼ਨ ਨੇ। ਹਰ ਜਗ੍ਹਾ ਤੇ ਜਾਣਾ ਹੈ, ਹਰ ਜਗ੍ਹਾ ਹਾਜ਼ਰੀ ਲਗਵਾਉਣੀ ਹੈ ਔਰ ਲੋਕਾਂ 'ਚ ਜਿੰਨਾ ਉਤਸ਼ਾਹ, ਇੰਨਾ ਪਿਆਰ ਲੋਕਾਂ 'ਚ ਉਮੜਿਆ ਹੈ ਔਰ ਇਸ ਦੇ ਨਾਲ ਨਾਲ ਲੋਕਾਂ ਦੀ ਇੱਕ ਬੜਾ ਵੱਡਾ ਬਦਲਾਅ ਦੀ ਪਿਕਚਰ ਸਾਹਮਣੇ ਆ ਰਹੀ ਹੈ। ਅੱਜ ਲੋਕ ਇਹ ਚਾਹੁੰਦੇ ਆ ਕਿ ਸਾਨੂੰ ਇੱਕ ਐਸਾ ਚਿਹਰਾ ਚਾਹੀਦਾ ਜਿਸ ਦੇ ਨਾਲ ਸਾਡੇ ਪੰਜਾਬ ਦੀ ਕੋਈ ਕਾਇਆ ਕਲਪ ਹੋ ਸਕੇ। ਅੱਜ ਸਾਡਾ ਪੰਜਾਬ ਜਿਹੜਾ ਸੂਬਾ ਹੈ, ਦੋ ਚੀਜ਼ਾਂ ਨਾਲ ਜਾਣਿਆ ਜਾਂਦਾ, ਕਿਸਾਨੀ, ਇੱਕ ਇੰਡਸਟਰੀ। ਕਿਸਾਨੀ ਵੀ ਸਾਰੀ 8 ਮਹੀਨੇ ਤੋਂ ਬਾਰਡਰ ਤੇ ਬੈਠੀ ਹੈ, ਇੰਡਸਟਰੀ ਸਾਡੀ ਬੰਦ ਹੋਣ ਤੇ ਕਗਾਰ ਤੇ ਪਈ ਹੈ। ਅੱਜ ਲੋਕ ਇੰਨੇ ਪਰੇਸ਼ਾਨ, ਇੰਨੇ ਲੋਕਡਾਊਨ ਤੋਂ ਬਾਅਦ ਲੋਕਾਂ ਦੇ ਬਿਜ਼ਨਸ ਠੱਪ ਹੋ ਕੇ ਰਹਿ ਗਏ। ਅੱਜ ਹਰ ਵਰਗ ਦੁਖੀ ਹੈ, ਚਾਹੇ ਐਜੂਕੇਸ਼ਨ ਹੈ, ਐਜੂਕੇਸ਼ਨ ਨਹੀਂ ਹੈ, ਚਾਹੇ ਹੈਲਥ ਨੂੰ ਲੈ ਕੇ ਚੱਲੀਏ, ਮੈਡੀਕਲ ਹੈ, ਉੱਥੇ ਸਰਕਾਰ ਫੇਲ ਹੈ। ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਆਉਣ ਵਾਲੇ ਟਾਈਮ ਦੇ ਵਿੱਚ ਲੋਕ ਬਦਲਾਅ ਚਾਹੁੰਦੇ ਨੇ। ਦਿੱਲੀ ਦੀ ਨੀਤੀ ਜੋ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਤਕਰੀਬਨ 9.5 ਸਾਲ ਦੇ ਵਿੱਚ ਲੋਕਾਂ ਨੂੰ ਪਿਆਰ ਸਤਿਕਾਰ ਵੰਡਿਆ ਔਰ ਉਹਦੇ ਨਾਲ ਨਾਲ ਜੋ ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਅੱਜ ਪੰਜਾਬ ਚਾਹੁੰਦਾ, ਪੰਜਾਬ ਚਾਹੁੰਦਾ ਜੋ ਦਿੱਲੀ ਦੇ ਲੋਕਾਂ ਨੂੰ ਮਿਲਿਆ ਪੰਜਾਬ ਦੇ ਲੋਕਾਂ ਨੂੰ ਮਿਲੇ। ਇਸ ਕਰਕੇ ਮੈਂ 2022 ਦਾ ਮਿਸ਼ਨ ਸਾਡੇ ਸਾਰਿਆਂ ਦੇ ਸਾਹਮਣੇ ਹੈ। 2022 ਦੇ ਵਿੱਚ ਜੋ ਚੋਣਾਂ ਹੋਣੀਆਂ ਨੇ, ਉਸ ਦੇ ਵਿੱਚ ਲੋਕਾਂ ਨੇ ਬਹੁਤ ਵੱਡਾ ਬਦਲਾਅ ਕਰਨਾ ਹੈ। ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਕੇਜਰੀਵਾਲ ਦੀ ਸਰਕਾਰ ਪੰਜਾਬ 'ਚ ਬਣੇਗੀ ਔਰ ਲੋਕੀ ਐਜੂਕੇਸ਼ਨ, ਹੈਲਥ ਦੋਨੋਂ ਜਿਹੜੀਆਂ ਪ੍ਰਾਇਰਟੀਆਂ ਨੇ ਉਸ ਤੇ ਨੰਬਰ 1 ਤੇ ਜਾਣਗੇ।
ਕਹਿੰਦੇ ਜਿਹੜਾ ਅੱਜ ਫੰਕਸ਼ਨ ਕਰਾਇਆ ਉੱਚੀ।
ਸਭ ਨੂੰ 15 august ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਸਬਜ਼ੀ ਮੰਡੀ ਦੇ ਵਿੱਚ ਆਰੀਆ ਸਕੂਲ ਰੋਡ ਤੇ ਅਸੀਂ 15 august ਦਾ ਜਿਹੜਾ ਤਿਉਹਾਰ ਹੈ, ਉਹ ਸਭ ਨੇ ਰਲ ਕੇ ਮਨਾਇਆ ਔਰ ਉਹਦੇ 'ਚ ਸ਼੍ਰੀ ਮਦਨ ਲਾਲ ਬੱਗਾ ਜੀ ਆਮ ਆਦਮੀ ਪਾਰਟੀ ਦੀ ਤਰਫੋਂ ਸਾਡੇ ਕੋਲ ਪਹੁੰਚੇ ਔਰ ਉਹਨਾਂ ਨੇ ਹਰ ਤਰ੍ਹਾਂ ਦਾ ਸਹਿਯੋਗ ਸਾਨੂੰ ਦੇਣ ਦੀ ਕਿਰਪਾ ਕੀਤੀ। ਉਹਨਾਂ ਨੇ ਕਿਹਾ ਵਾ ਵੀ ਜੋ ਵੀ ਆਮ ਆਦਮੀ ਪਾਰਟੀ ਦੇ ਕਾਨੂੰਨ ਹੋਣਗੇ, ਉਹਨੂੰ ਸਭ ਨੂੰ ਲਾਗੂ ਕੀਤਾ ਜਾਏਗਾ ਔਰ 300 ਯੂਨਿਟ ਜਿਹੜੀ ਬਿਜਲੀ ਮਾਫ ਹੈ, ਉਹ ਜ਼ਰੂਰ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਜੋ ਕੇਜਰੀਵਾਲ ਦੀਆਂ ਐਡਜਸਟਮੈਂਟਾਂ ਨੇ, ਉਹ ਸਾਰੀਆਂ ਪੰਜਾਬ 'ਚ ਲਾਗੂ ਕੀਤੀਆਂ ਜਾਣਗੀਆਂ ਔਰ ਜਿਹਦੇ ਨਾਲ ਆਪਾਂ ਆਪਣੇ ਛਾਉਣੀ ਮਹੱਲੇ ਨੂੰ ਔਰ ਪੰਜਾਬ ਨੂੰ ਔਰ ਲੁਧਿਆਣੇ ਨੂੰ ਅੱਗੇ ਵਧਾਉਣਾ।
ਜਿਹਦਾ ਆਮ ਆਦਮੀ ਪਾਰਟੀ ਦਾ 15 ਅਗਸਤ ਦਾ ਫੰਕਸ਼ਨ ਮਨਾਇਆ ਮਦਨ ਲਾਲ ਬੱਗਾ ਜੀ, ਤੁਹਾਡੇ ਫੰਕਸ਼ਨ ਦਾ ਕੀ ਕਹਿਣਾ?
ਸਭ ਤੋਂ ਪਹਿਲੇ ਤਾਂ ਮੈਂ ਸ਼ਹਿਰ ਵਾਸੀਆਂ ਨੂੰ 15 ਅਗਸਤ ਦੀ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਾਂ 15 ਅਗਸਤ ਦੀਆਂ। ਔਰ ਜਿਵੇਂ ਕਿ ਬੱਗਾ ਜੀ ਨੇ ਦੱਸਿਆ ਕਿ ਅੱਜ ਦੀ ਡੇਟ 'ਤੇ ਜੋ ਮਾਹੌਲ ਚੱਲ ਰਿਹਾ ਹੈ ਆਮ ਆਦਮੀ ਪਾਰਟੀ ਦਾ, ਜੋ ਆਮ ਆਦਮੀ ਪਾਰਟੀ ਦਿੱਲੀ 'ਚ ਜੋ ਲੋਕਾਂ ਵਾਸਤੇ ਕਰ ਰਹੀ ਹੈ, ਉਹ ਹੁਣ ਪੰਜਾਬ 'ਚ ਹੋਣ ਜਾ ਰਿਹਾ ਹੈ। ਔਰ ਪੰਜਾਬ ਦੇ ਲੋਕ ਬਹੁਤ ਦੇਰ ਤੋਂ ਬਦਲਾਅ ਚਾਹੁੰਦੇ ਨੇ ਔਰ ਪੰਜਾਬ ਦੇ ਲੋਕ ਇਸ ਟਾਈਮ ਪਰੇਸ਼ਾਨ ਹੋ ਚੁੱਕੇ ਨੇ, ਜਿਸ ਹਿਸਾਬ ਦੇ ਮਹਿੰਗਾਈ ਵੱਧ ਰਹੀ ਹੈ, ਬਿਜਲੀ ਦੇ ਕੱਟ ਵੱਧ ਰਹੇ ਨੇ, ਬਿਜਲੀ ਦਾ ਜੋ ਹਾਲਾਤ ਹੈ, ਜੋ ਲੋਕਾਂ ਦੀਆਂ ਜੇਬਾਂ ਕੱਟੀਆਂ ਜਾ ਰਹੀਆਂ, ਉਸ ਨੂੰ ਦੇਖਦੇ ਹੋਏ ਅਰਵਿੰਦ ਕੇਜਰੀਵਾਲ ਜੀ ਨੇ ਜੋ ਐਲਾਨ ਕੀਤਾ ਹੈ ਔਰ ਗਰੰਟੀ ਕਾਰਡ ਵੀ ਭਰਨੇ ਸ਼ੁਰੂ ਕੀਤੇ ਨੇ। ਤੁਸੀਂ ਦੇਖਿਆ ਹੋਵੇਗਾ ਕਿ ਉਹ ਗਰੰਟੀ ਦੇ ਰਹੇ ਨੇ ਬਕਾਇਦਾ, ਜੋ ਗਰੰਟੀ ਉਹਨਾਂ ਨੇ ਦਿੱਲੀ 'ਚ ਦਿੱਤੀ ਹੈ, ਉਹ ਗਰੰਟੀ ਉਹ ਪੰਜਾਬ 'ਚ ਦੇ ਰਹੇ ਨੇ। ਔਰ ਮੈਂ ਸਮਝਦਾ ਤੁਸੀਂ ਇਹ ਇਕੱਠ ਦੇਖ ਰਹੇ ਹੋ ਜੋ ਮਦਨ ਲਾਲ ਬੱਗਾ ਜੀ ਦੇ ਅੱਜ ਹੱਕ ਦੇ ਵਿੱਚ ਜੋ ਇੱਕ ਇੱਕ ਮੈਂਬਰ ਇਹ ਸਾਰੇ ਮਹੱਲੇ ਦੇ ਜਿੰਨੇ ਵੀ ਸਾਡੇ ਵਾਰਡ ਨੰਬਰ 84 ਦੇ ਜਿੰਨੇ ਵੀ ਲੋਕ ਨੇ, ਔਰ ਇੱਕੋ ਹਾਂ ਦਾ ਨਾਰਾ, ਚੌਧਰੀ ਮਦਨ ਲਾਲ ਬੱਗਾ ਅਬ ਕੀ ਬਾਰ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਅਸੀਂ ਐਮਐਲਏ ਦੇ ਜਿਤਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਜ ਗਾਂਧੀ ਨਗਰ ਮਾਰਕੀਟ ਵੱਲੋਂ 15 ਅਗਸਤ ਦਾ ਇਹ ਪ੍ਰੋਗਰਾਮ ਬੜੀ ਧੂਮਧਾਮ ਨਾਲ ਮਨਾਇਆ ਗਿਆ। ਅੱਜ ਦਾ ਦਿਨ ਸਾਡਾ ਜਿਹੜਾ ਦੇਸ਼ ਸੀ ਉਹ ਆਜ਼ਾਦ ਹੋਇਆ ਸੀ, ਉਹ ਸਾਰੇ ਇਲਾਕਾ ਨਿਵਾਸੀਆਂ ਨੂੰ ਅਸੀਂ ਬਹੁਤ ਵਧਾਈਆਂ ਦਿੱਤੀ ਅਤੇ ਇੱਥੇ ਮਦਨ ਲਾਲ ਬੱਗਾ ਜੀ ਵਿਸ਼ੇਸ਼ ਤੌਰ 'ਤੇ ਆਏ ਸੀਗੇ ਅਤੇ ਉਹਨਾਂ ਨੇ ਇੱਥੇ ਆ ਕੇ ਝੰਡੇ ਦੀ ਰਸਮ ਪੂਰੀ ਕੀਤੀ ਹੈ ਅਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਤੇ ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਵਧਾਈ ਦਿੰਦਾ।
SMZ news ਦੇ ਲਈ ਲੁਧਿਆਣਾ ਤੋਂ ਭੁਪਿੰਦਰ ਪਨੇਸਰ ਦੀ report।
For latest updates, like and follow our Facebook page SMZ News and don't forget to subscribe our YouTube channel and press the bell icon.